ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਨੂੰ ਅੱਜ ਨੁਕਤਾ ਦਿੰਨੇ ਆ। ਇਹ ਨੁਕਤਾ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਬੇਚੈਨੀ ਬੇਚੈਨੀ ਰਹਿੰਦੀ ਹੈ। ਇਹ ਉਹਨਾਂ ਵਾਸਤੇ ਨਹੀਂ ਜਿਹੜੇ ਦਿਨੇ ਸੁੱਤੇ ਰਹਿੰਦੇ ਨੇ, ਉਹ ਤਾਂ ਦੂਰ ਹੀ ਰਹਿਣ ਵੀਡੀਓ ਤੋਂ, ਕਿਉਂਕਿ ਉਹਨਾਂ ਦੀ ਜਿਹੜੀ ਥੱਕੇ ਬਿਨਾਂ ਨੀਂਦ ਨਹੀਂ, ਧੁੱਪੇ ਸੜੇ ਬਿਨਾਂ ਛਾਂ ਦਾ ਆਨੰਦ ਨਹੀਂ, ਤੇ ਗਰੀਬੀ ਬਿਨਾਂ ਅਮੀਰੀ ਮਾਣਨ ਦਾ ਨਜ਼ਾਰਾ ਨਹੀਂ ਆਉਂਦਾ, ਤੇ ਜਿਹੜੀ ਇਹ ਥਕਾਵਟ ਥਕਾਵਟ ਦੇ ਨਾਲ ਨੀਂਦ ਆਉਂਦੀ ਹੈ, ਨੀਂਦ ਦਾ ਨਜ਼ਾਰਾ ਵੀ ਫੇਰ ਹੀ ਆਉਂਦਾ। ਪਰ ਕਈ ਲੋਕ ਕੰਮਕਾਜ ਵੀ ਕਰਦੇ ਨੇ, ਫਿਰ ਵੀ ਨੀਂਦ ਨਹੀਂ ਆਉਂਦੀ। ਸੋ ਆਪਾਂ ਗੱਲ ਕਰਦੇ ਹਾਂ ਅੱਜ ਉਹਨਾਂ ਨੂੰ ਜਿਹਨਾਂ ਨੂੰ ਨੀਂਦ, ਸਭ ਕੁਝ ਕੰਮ ਧੰਦਾ ਵੀ ਕਰਦੇ, ਨੀਂਦ ਨਹੀਂ ਆਉਂਦੀ। ਪਹਿਲੀ ਵਾਰ ਤਾਂ ਆਪਾਂ ਆਮ ਗੱਲ ਕਰ ਲੈਣੇ ਆ ਜਿਹੜੀ ਆਪਣੀ ਸਰੀਰਕ ਤੌਰ ਤੇ ਹੈ, ਫਿਰ ਉਹ ਗੁਰਬਾਣੀ ਦੇ ਨਾਲ ਨੀਂਦ ਦੱਸਾਂਗੇ। ਪਹਿਲੀ ਵਾਰ ਤਾਂ ਉਹ ਹਰ ਰੋਜ਼ ਪ੍ਰਸ਼ਾਦਾ ਪਾਣੀ ਖੁੱਲ੍ਹ ਕੇ ਛਕਣ ਤੇ ਤਲੀਆਂ ਵਿੱਚ ਸਰ੍ਹੋਂ ਦਾ ਤੇਲ ਲਾਉਣ, ਪੈਰਾਂ ਦੀਆਂ ਤਲੀਆਂ ਤੇ ਹੱਥਾਂ ਦੇ ਉੱਤੇ, ਠੀਕ ਹੈ, ਇਹ ਜ਼ਰੂਰ ਲਾਉਣਾ। ਹੁਣ ਦੱਸਦੇ ਹਾਂ ਗੁਰਬਾਣੀ ਮੁਤਾਬਕ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ ਤੇ ਉਹਨਾਂ ਨੇ ਕੀ ਕਰਨਾ ਹੈ। ਇਹ ਨਾ ਹੋਵੇ ਵੀ ਮੋਬਾਈਲ ਨਾਲ ਮਨੋਰੰਜਨ ਹੀ ਕਰੀ ਜਾਣ, ਫੇਰ ਨਹੀਂ ਫਾਇਦਾ। ਸੰਗਤ ਜੀ, ਜੇ ਨੀਂਦ ਲੈਣੀ ਹੈ, ਕੁਦਰਤੀ ਨੀਂਦ, ਗੁਰੂ ਦੀ ਕਿਰਪਾ, ਤੇ ਤੁਸੀਂ ਇਸ ਤਰ੍ਹਾਂ ਕਰੋ, ਸਾਢੇ ਨੌ ਵਜੇ ਸਹੀ ਸਿਮਰਨ ਕਰਨ ਲੱਗ ਜਾਓ। ਜਿਹਨੂੰ ਮੂਲ ਮੰਤਰਾਂ ਦਾ ਮੂਲ ਮੰਤਰ ਕਰੋ, ਜਿਹਨੂੰ ਵਾਹਿਗੁਰੂ ਵਾਹਿਗੁਰੂ ਆਉਂਦਾ ਵਾਹਿਗੁਰੂ ਵਾਹਿਗੁਰੂ ਕਰੋ, ਜਿਹਨੂੰ ਕੁਛ ਵੀ ਨਹੀਂ ਆਉਂਦਾ ਉਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਇਸ ਤਰ੍ਹਾਂ ਤੁਸੀਂ ਦਸ ਮਿੰਟ ਕਰਨਾ ਹੈ, ਸਾਢੇ ਨੌ ਤੋਂ ਨੌ ਚਾਲੀ ਤੱਕ। ਫੇਰ ਤੁਸੀਂ ਪੈ ਜਾਣਾ, ਲਿਖਣਾ ਟਾਈਮ ਹੈ ਸਾਢੇ ਨੌ ਤੋਂ ਨੌ ਚਾਲੀ ਤੱਕ। ਜਿਵੇਂ ਡਾਕਟਰ ਦਵਾਈ ਦਿੰਦਾ, ਦਵਾਈ ਹੈ ਸਰਵ ਰੋਗ ਕਾ ਔਖਦ ਨਾਮ, ਸਾਢੇ ਨੌ ਵਜੇ ਦਵਾਈ ਲੈਣੀ ਹੈ, ਇਹ ਦਸ ਮਿੰਟਾਂ ਲਈ ਜਾਣੀ ਹੈ ਜਾਪ ਦੀ। ਫੇਰ ਤੁਸੀਂ ਦੂਜੀ ਖੁਰਾਕ ਲੈਣੀ ਹੈ ਸ਼ਬਦ ਦੀ, ਨੌ ਚਾਲੀ ਤੱਕ ਹੋ ਗਿਆ। ਫਿਰ ਦਸ ਵੱਜ ਕੇ ਵੀਹ ਮਿੰਟਾਂ ਤੇ ਇਹੀ ਜਾਪ ਕਰਨਾ ਹੈ, ਮੂਲ ਮੰਤਰ ਕਰ ਲਓ, ਵਾਹਿਗੁਰੂ ਮੰਤਰ ਕਰ ਲਓ, ਦਸ ਮਿੰਟਾਂ, ਦਸ ਵੱਜ ਕੇ ਵੀਹ ਮਿੰਟਾਂ ਤੇ ਸਾਢੇ ਦਸ ਤੱਕ। ਫਿਰ ਗਿਆਰਾਂ ਵੱਜ ਕੇ ਪੰਜ ਮਿੰਟਾਂ ਤੇ ਇਹੀ ਜਾਪ ਸਵਾ ਗਿਆਰਾਂ ਤੱਕ। ਤੁਸੀਂ ਕਹੋਗੇ ਰਾਤ ਲੰਘ ਜੂਗੀ। ਰਾਤ ਸੰਗਤ ਜੀ ਤੁਸੀਂ ਦੇਖੋਗੇ ਤੁਹਾਨੂੰ ਗਿਆਰਾਂ ਵੱਜਣੇ ਹੀ ਮਿਲਦੇ, ਪਹਿਲਾਂ ਤੁਸੀਂ ਡੁੰਨ ਜਮਾਂ ਮਸਤ ਹੋ ਜਾਓਗੇ ਨੀਂਦ ਵਿੱਚ।
ਜਦ ਥੱਲੇ ਬੈਠ ਕੇ ਸਿਮਰਨ ਕਰੋਗੇ ਨਾ, ਆਪਦੇ ਬਿਸਤਰੇ ਦੇ ਕੋਲ ਹੀ ਕੋਈ ਵਿਛਾ ਲਓ, ਕੋਈ ਕੰਬਲ ਲੋਆ, ਤੇ ਫਿਰ ਉਸ ਤੋਂ ਬਾਅਦ ਉਹ ਜਾਪ ਪਏ ਪਏ ਕਰੇ ਜਾਓ, ਇਸ ਤਰ੍ਹਾਂ ਤੁਹਾਨੂੰ ਨੀਂਦ ਆ ਜਾਊਗੀ। ਇਹ ਪੱਕੀ ਗਰੰਟੀ ਹੈ। ਮੇਰੇ ਕੋਲੇ ਇੱਕ ਸੌ ਗਿਆਰਾਂ ਬੰਦਿਆਂ ਦੇ ਸਬੂਤ ਨੇ ਸੰਗਤ ਜੀ, ਪਰ ਇਸ ਜਾਣੀ ਕਿ ਇੱਕ ਸੌ ਗਿਆਰਾਂ ਬੰਦੇ ਮੈਨੂੰ ਤਿੰਨ ਸਾਲਾਂ ਵਿੱਚ ਮਿਲੇ ਨੇ, ਹੋ ਸਕਦਾ ਸਾਢੇ ਤਿੰਨ ਸਾਲਾਂ ਵਿੱਚ, ਪਰ ਸਭ ਦੇ ਸਭ ਸਭ ਨੂੰ ਨੀਂਦ ਆਉਣ ਲੱਗ ਪਈ। ਸਾਢੇ ਨੌ, ਨੌ ਤੋਂ ਚਾਲੀ, ਫਿਰ ਦਸ ਤੋਂ ਦਸ ਵੀਹ ਤੋਂ ਸਾਢੇ ਦਸ ਤੱਕ, ਫਿਰ ਗਿਆਰਾਂ ਪੰਜ ਤੋਂ ਸਵਾ ਗਿਆਰਾਂ ਤੱਕ। ਇਹ ਤੁਸੀਂ ਕਰੋ, ਕਰਦੇ ਕਰਦੇ ਪੂਰਾ ਹੋ ਗਿਆ ਦਸ ਮਿੰਟ ਹੀ ਜਪਣਾ ਬਸ, ਤਿੰਨੇ ਵਾਰ ਦਸ ਦਸ ਮਿੰਟ। ਬੜੀ ਕਿਰਪਾ ਹੋਵੇਗੀ, ਤੁਸੀਂ ਗੁਣੀ ਗਾਓਗੇ ਪਰਮੇਸ਼ਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।